ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਅੱਜ ਹੈਗਾ ਜੀ ਸੰਗਰਾਂਦ ਦਾ ਦਿਹਾੜਾ। ਵੈਸੇ ਤਾਂ ਵਲੌਗ ਮੈਂ ਸਵੇਰੇ ਸਟਾਰਟ ਕਰਨਾ ਸੀ, ਬਸ ਸਵੇਰੇ ਭੱਜਾ ਮੱਸੀ ਦੇ ਵਿੱਚ ਵੀ ਸਟਾਰਟ ਹੀ ਨਹੀਂ ਹੋਇਆ। ਸਾਨੂੰ ਆਏ ਸੀਗਾ ਵੀ ਟਾਈਮ ਨਾਲ ਜਿਹੜਾ ਸਾਡਾ ਕਿਆਰਾ ਰਹਿੰਦਾ ਸੀ ਅੱਧਾ ਕੁ, ਉਹ ਨਿਬੇੜੇ ਅੱਗੇ, ਤੇ ਬਸ ਸਟਾਰਟ ਹੀ ਨਹੀਂ ਕਰਿਆ ਗਿਆ। ਤੇ ਅੱਸੂ ਮਹੀਨੇ ਦੀ ਸੰਗਰਾਂਦ ਹੈ ਜੀ ਅੱਜ, ਤੇ ਵਾਹਿਗੁਰੂ ਕਰੇ ਸਾਰੇ ਪਰਿਵਾਰਾਂ ਦੇ ਲਈ ਸੰਗਰਾਂਦ ਦਾ ਦਿਹਾੜਾ ਆਇਆ ਹਰ ਦਿਨ ਹੀ ਜੀ ਹਨਾ ਆਦੇ ਹੁੰਦੇ ਆ, ਵਧੀਆ ਖੁਸ਼ੀਆਂ ਖੇੜੇ ਲੈ ਕੇ ਆਵੇ। ਤੇ ਬਾਕੀ ਜੀ ਅੱਸੂ ਮਹੀਨਾ ਚੜ੍ਹ ਗਿਆ ਹਨਾ, ਅੱਜ ਹੋ ਗਿਆ ਪਹਿਲਾ ਅੱਸੂ ਹੋ ਗਿਆ। ਤੇ ਆਪਾਂ ਵਲੌਗ ਬਹੁਤ ਲੇਟ ਸਟਾਰਟ ਕਰ ਰਹੇ ਹਾਂ, ਹੁਣ ਸਾਢੇ ਚਾਰ ਹੋ ਗਏ। ਤੇ ਆਪਾਂ ਨਿਬੇੜਿਆ ਸੀਗਾ ਕਿਆਰਾ ਆਪਣਾ ਸਾਢੇ ਕੁ ਬਾਰਾਂ ਵਜੇ, ਸਾਢੇ ਬਾਰਾਂ ਵਜੇ ਬਸ ਥੋੜਾ ਚਿਰ ਫੋਨ ਦੇਖਿਆ ਤੇ ਫਿਰ ਇਹ ਤੋਂ ਬਾਅਦ ਮੈਂ ਕੱਪੜੇ ਕੁੱਪੜੇ ਲਾਏ, ਤਾਰ ਤੇ ਪਏ ਸੀਗੇ। ਫਿਰ ਬਸ ਫਿਰ ਦੋ ਵਾਲੀ ਚਾਹ ਮੈਂ ਟਾਈਮ ਨਾਲ ਧਰ ਲਈ ਸੀਗੀ। ਟਾਈਮ ਨਾਲ ਧਰ ਕੇ ਬਸ ਫਿਰ ਚਾਹ ਪੀ ਕੇ, ਰੋਟੀ ਪਾਣੀ ਛਕ ਕੇ ਫਿਰ ਮੈਂ ਤਾਂ ਇਹੋ ਜਿਹਾ ਸੁੱਤੀ, ਇਹੋ ਜਿਹਾ ਸੁੱਤੀ ਤੇ ਮੈਂ ਸੌਂ ਗਈ। ਤੋਂ ਬਾਅਦ ਦੋ ਘੰਟੇ ਫਿਰ ਮੈਨੂੰ ਚਾਰ ਵਜੇ ਜਸ਼ਨ, ਮੈਂ ਜਸ਼ਨ ਨੂੰ ਕਿਹਾ ਸੀ, ਇਹ ਪੜ੍ਹੀ ਜਾਂਦਾ ਸੀਗਾ, ਪਹਿਲਾਂ ਫੋਨ ਦੇਖਿਆ ਇਹਨੇ ਵੀ ਕੁਛ ਟਾਈਮ, ਫਿਰ ਪੜ੍ਹਨ ਲੱਗ ਗਿਆ। ਮੈਨੂੰ ਆਖਿਆ, ਮੈਂ ਕਿਹਾ ਪੁੱਤ ਮੈਨੂੰ ਚਾਰ ਵਜੇ ਉਠਾ ਦੀ। ਫਿਰ ਮੈਨੂੰ ਚਾਰ ਵਜੇ ਉਠਾਇਆ ਜਸ਼ਨ ਨੇ। ਤੇ ਬਸ ਹੁਣ ਆਪਾਂ ਮੂੰਹ ਹੱਥ ਧੋ ਕੇ ਮੈਂ ਤੇ ਬਸ ਕੱਪੜੇ ਲੱਗ ਗਈ ਤੈਅ ਲਾਉਣ, ਤੇ ਬਸ ਭਾਂਡੇ ਭੁੰਡੇ ਚੱਕਦੀ ਆ। ਤੇ ਜਸ਼ਨ ਦੇ ਡੈਡੀ ਬਾਹਰ ਨੂੰ ਗਏ ਕਿਨਾਂ ਤਾਂ ਬਸ ਵੀਰੇ ਦੀ ਤਿਆਰੀ ਉਹ ਕਰਦੇ ਆ, ਹੁਣੇ ਗਏ ਆ ਉਹ ਵੀ ਉੱਠ ਕੇ। ਤੇ ਇੱਕ ਤਾਂ ਉਹ ਹੋ ਗਿਆ ਜੀ, ਜੇ ਤਾਂ ਕੰਮ ਲੱਗੇ ਰਹਿ ਤਾਂ ਬੰਦਾ ਉਹ ਜਿਹਾ ਰਹਿੰਦਾ, ਜਦੋਂ ਆਪਾਂ ਨੂੰ ਹੋ ਜਾਂਦਾ ਵੀ ਜਿਵੇਂ ਹੁਣ ਬਾਰਾਂ ਸਾਢੇ ਬਾਰਾਂ ਵਜੇ ਆ ਕੇ ਬੰਦੇ ਹੀ ਆਲਕ ਜਾਂ ਹੋਰ ਹੀ ਉਤਰਿਆ ਆ, ਥਕਾਵਟ ਜਿਹੀ ਲੱਗਣ ਲੱਗ ਗਈ। ਤੇ ਜੇ ਤਾਂ ਨਰਮੀ 'ਚ ਲੱਗੇ ਰਹਿੰਦੇ ਬਸ ਆਪਾਂ ਸਵੇ ਤਾਂ ਹੀ ਨਹੀਂ ਗਏ ਜੀ ਉੱਧਰ ਜਿਹੜੇ ਦੋ ਕਿਆਰੇ ਰਹਿੰਦੇ, ਅਸੀਂ ਆਖਿਆ ਵੀ ਗੇੜੇ ਲੱਗਣਗੇ, ਕਿਉਂਕਿ ਫਿਰ ਦੋ ਵਾਲੀ ਚਾਹ ਕਰਾਂਗੇ, ਦੋ ਵਾਲੀ ਚਾਹ ਕਰਕੇ ਫਿਰ ਫਿਰ ਜਾਵਾਂਗੇ। ਤਾਂ ਕਰਕੇ ਅਸੀਂ ਆਖਿਆ ਵੀ ਕੱਲ੍ਹ ਨੂੰ ਟਾਈਮ ਨਾਲ ਚੱਲ ਵੜਾਂਗੇ ਉੱਧਰ, ਤੇ ਤਾਂ ਕਰਕੇ ਫਿਰ ਆਪਾਂ ਚੱਲਾਂਗੇ ਸਵੇਰੇ। ਪਰ ਉਹਦੇ ਕਹਿੰਦੇ ਆ, ਦੇਖੇ ਆ, ਕਹਿੰਦੇ ਟਿੰਡੇ ਵੀ ਕਹਿੰਦੇ ਗਲੇ ਜੇ ਜ਼ਿਆਦਾ ਹੀ ਖਰਾਬ ਉਹਦੇ ਟਿੰਡੇ, ਤੇ ਕਹਿੰਦੇ ਤੋੜਨੇ ਪੈਣਗੇ। ਚਲੋ ਦੇਖਾਂਗੇ ਜੀ, ਬਾਕੀ ਜਾਏ ਤੋਂ ਪਤਾ ਲੱਗੂ ਕਿਵੇਂ ਕੁਛ ਹੈ। ਤੇ ਜ਼ਿਆਦਾ ਖਰਾਬ ਜੇ ਹੋਏ ਤਾਂ ਤੋੜ ਲਿਆਵਾਂਗੇ, ਦੋ ਦਿਨਾਂ ਦਾ ਉਹ ਹੈਗਾ, ਤੋੜ ਕੇ ਚਲੋ ਆਪਦਾ ਘਰੇ ਬਹਿ ਕੇ ਜਾਮਣਾ ਦੀ ਛਾਵੇਂ ਉੱਥੇ ਕੱਢੀ ਜਾਵਾਂਗੇ ਬਾਹਰ ਹਨਾ। ਤੇ ਬਸ ਜੀ ਮੈਂ ਕਿਹਾ ਕੱਪੜੇ ਕੁੱਪੜੇ ਤੈਅ ਲਾ ਦਈਏ, ਕੱਪੜੇ ਤੈਅ ਲਾ ਕੇ ਫਿਰ ਆਪਾਂ ਹੁੰਨੇ ਕੰਮ ਧੰਦੇ ਤੇ। ਫਿਰ ਹਜੇ ਅੱਜ ਕੋਈ ਮੈਂ ਦਾਲ ਸਬਜ਼ੀ ਦਾ, ਅੱਗੇ ਤਾਂ ਮੈਂ ਚਾਰ ਵਜੇ ਨਾਲ ਦਾਲ ਸਬਜ਼ੀ ਚੀਰ ਲੈਂਦੀ ਸੀ, ਅੱਜ ਕੋਈ ਦਾਲ ਸਬਜ਼ੀ ਦਾ ਵੀ ਨਹੀਂ ਕਰਿਆ। ਤੇ ਸੌਂ ਗਈ ਜੀ, ਤਾਂ ਕਰਕੇ ਫਿਰ ਉਹ ਹੋ ਗਿਆ। ਜਸ਼ਨ ਆਪਣਾ ਪੜ੍ਹੀ ਜਾਂਦਾ ਸੀ ਆ, ਤੇ ਕੱਲ੍ਹ ਨੂੰ ਇਹਦਾ ਹੈਗਾ ਪੰਜਾਬੀ ਦਾ ਪੇਪਰ ਹਨਾ ਵੀ ਬੋਲਣਾ ਨਹੀਂ।
ਨਹੀਂ, ਚੱਲ ਪੜ੍ਹ ਲੈ।
ਟਾਈਮ ਨਹਾਉਣਾ ਮੈਂ ਬਸ।
ਲਓ ਜੀ, ਮੰਮੀ ਹੋਰੇ ਪਾਉਣ ਲੱਗ ਗਏ ਨੀਰਾ। ਟਾਈਮ ਹੋ ਗਏ ਪੌਣੇ ਪੰਜ। ਮੰਮੀ, ਬਾਹਲੀ ਨਹੀਂ ਗਰਮੀ ਅੱਜ?
ਜ਼ਿਆਦੇ ਆ, ਮੀਂਹ ਦੱਸੀ ਜਾਂਦੇ ਨੇ ਪੰਜਾਬ 'ਚ।
ਹਜੇ ਕਮੀ ਹੈਗੇ ਨਮੀ ਮੀਂਹ ਪਾਉਣ। ਹੂੰ ਲਓ ਜੀ, ਨੀਰਾ ਚਾਰੇ ਦਾ ਹੋ ਗਿਆ ਟਾਈਮ। ਬਸ ਇੱਕ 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 ਬੱਠਲ ਤੂੜੀ ਦਾ ਤੇ ਆ ਨਿੱਕੀ ਜਿਹੀ ਟੋਕਰੀ, ਆਪਣੇ ਟੋਕਰਾ ਤਾਂ ਹੈ ਨਹੀਂ, ਤੇ ਇਹਦੇ ਹੁੰਦਾ ਚਾਰ ਦਾ। ਕੇਰਾਂ ਤਾਂ ਐਂ ਜੇ ਲੱਗਦਾ ਤੇ ਜਦੋਂ ਰਲਾ ਦਿੰਦੇ ਆ ਬਹੁਤ ਸੋਹਣਾ ਬਣ ਜਾਂਦਾ, ਪੀਲਾ ਪੀਲਾ ਜਿਹਾ। ਹੁਣ ਤਾਂ ਸੋਹਣਾ ਚਾਰ ਰੱਖਦੇ ਤੇ ਸਾਨੂੰ ਸਾਰੇ ਆਖ ਦਿੰਦੇ, ਕਹਿੰਦੇ ਜਿਵੇਂ ਪਹਿਲੀ ਵਾਰ ਪਾਇਆ ਸੀ ਵਧੀਆ ਬਣ ਗਿਆ ਚਾਰ। ਤੇ ਚਾਰ ਸੋਹਣਾ ਆਪਣਾ ਤੇ ਪਸ਼ੂ ਵਧੀਆ ਖਾਣ ਲੱਗ ਗਏ ਜੀ, ਇਹੋ ਜਿਹੀ ਕੋਈ ਗੱਲ ਨਹੀਂ ਵੀ ਪਸ਼ੂ ਨਹੀਂ ਖਾਂਦੇ। ਤੇ ਇੱਥੇ ਸਵੇਰੇ ਜਸ਼ਨ ਦੇ ਡੈਡੀ ਕੱਢ ਜਾਂਦੇ ਆ, ਕੱਢ ਕੇ ਪੱਲੀ ਛੱਡ ਦਿੰਦੇ ਆ ਮੁੜ ਕੇ, ਕਿਉਂਕਿ ਜ਼ਿਆਦਾ ਧੁੱਪ ਵੀ ਖਰਾਬ ਕਰ ਦਿੰਦੀ ਹੈ ਤੇ ਹਵਾ ਜੀ ਨਾਲ ਜਿਹੜੀ ਸਮੈਲ ਜੀ ਆਉਂਦੀ ਹੁੰਦੀ ਖੱਟੀ ਖੱਟੀ ਜੀ, ਉਹ ਉੱਡ ਜਾਂਦੀ ਹੈ। ਤੇ ਇਹ ਆਪਣੀ ਹਰੀ ਚਾਦਰ ਦੇ ਡੈਡੀ ਨੇ ਲਾਈ ਹੈ, ਪੱਲੀ ਲਾਤੀ ਆਪਣੀ ਹੈ। ਤੇ ਚਲੋ ਜੀ, ਆਈਆਂ ਵੀ ਧੁੱਪ ਨਹੀਂ ਜ਼ਿਆਦਾ ਪੈਂਦੀ। ਤੇ ਬਸ ਮੰਮੀ ਤੂੜੀ ਪਾ ਦੇਣਗੇ, ਜਸ਼ਨ ਦੇ ਡੈਡੀ ਚਾਰ, ਤੇ ਮੈਂ ਵੀ ਬਸ ਭਾਂਡੇ ਚੱਕਦੀ ਹਾਂ। ਤੇ ਮੰਮੀ ਦਾਲ ਸਬਜ਼ੀ ਕਾਹਦੀ ਬਣਾਈਏ ਕਿ ਪੀਲੀ ਮੂੰਗੀ ਬਣਾ ਲਾਂ? ਹੈਂ, ਪਈ ਹੈ ਪੀਲੀ ਮੂੰਗੀ। ਮੈਂ ਕਿਹਾ ਆਲੂ ਕੱਲ੍ਹ ਹੀ ਖਾਧੇ, ਆਲੂ ਸਵੇਰੇ ਧਰ ਲਾਂਗੇ। ਬਸ ਹੀ ਮੈਂ ਭਾਂਡੇ ਚੱਕਦੀ ਹਾਂ, ਫਿਰ ਲਸਣ ਗੰਢਾ ਛਿੱਲਦੀ ਹਾਂ, ਫਿਰ ਧਰਦੇ ਆਪਾਂ ਦਾਲ। ਤੇ ਪਸ਼ੂਆਂ ਨੂੰ ਪੂਰੀ ਕਾਹਲ ਹੋ ਜਾਂਦੀ ਹੈ ਇਸ ਵੇਲੇ ਵੀ ਕਿਹੜੇ ਵੇਲੇ ਸਾਨੂੰ ਬੰਨਣ, ਕਿਉਂਕਿ ਜੇ ਸਵੇਰ ਦੇ ਬੰਨੇ ਹੁੰਦੇ ਅੱਠ ਵਜੇ ਦੇ ਹਨਾ, ਭੁੱਖ ਤਾਂ ਲੱਗਦੀ ਹੈ। ਕਿਵੇਂ ਆ ਭੈਣ ਜੀ? ਉਹ ਭੈਣ ਜੀ, ਉਹ ਭੈਣ ਜੀ, ਇਹ ਦੇਖੀ ਜਾਓ ਹੁਣ ਹੁਣ ਉਰੇ ਹੋਊਗੀ। ਤੇ ਸਾਰੀਆਂ ਭੈਣਾਂ ਵੀ, ਕਈ ਭੈਣਾਂ ਦੇ ਕਮੈਂਟ ਆਏ, ਕਹਿੰਦੇ ਦੀਦੀ ਦੋ ਦਿਨਾਂ 'ਚ ਕਾਲਾ ਹੋ ਗਿਆ ਰੰਗ। ਰੰਗ ਤਾਂ ਆਏ ਆ ਜੀ, ਫਿਰ ਸਾਰਾ ਦਿਨ ਤਾਂ ਨਾ ਧੁੱਪ 'ਚ ਉਹ ਕਰਨਾ। ਚਲੋ ਰੰਗ ਤਾਂ ਆਦੇ ਹੁੰਦੇ ਆ ਵੀ ਜੇ ਆਦੇ ਹੁੰਦੇ। ਰਾਜਵਿੰਦਰ ਭੈਣ ਦੇ ਅੱਖ ਨੂੰ ਕਹਿੰਦੀ ਮਿਹਨਤ ਦਾ ਰੰਗ ਹੈ, ਕਹਿੰਦੀ ਇਹ ਕਾਲਾ, ਇਹ ਤਾਂ ਕਹਿੰਦੀ ਜਦੋਂ ਨਰਮਾ ਚੁਗਲਾ ਵਿਹਲੇ ਹੋ ਗਏ ਉਦੋਂ ਸਹੀ ਹੋ ਜਾਊਗਾ ਹਨਾ। ਤੇ ਇਹ ਤਾਂ ਹੋ ਹੀ ਜਾਣਾ, ਬਹੁਤ ਫਰਕ ਪਾਏ, ਕਾਲੀਆਂ ਹੋ ਗਈਆਂ ਬਾਹਾਂ। ਮੈਂ ਤਾਂ ਆਦੀ ਆਏ ਆਦੀ ਹੁੰਦੀ ਆ, ਮੈਂ ਕਿਹਾ ਲੀਲੀਆਂ ਹੋ ਗਈਆਂ, ਕਾਲੀਆਂ ਨਹੀਂ ਹੋਈਆਂ। ਤੇ ਚਲੋ ਜੀ, ਆਦੇ ਹੁੰਦੇ ਆ ਨਾ ਮਿਹਨਤ ਦਾ ਹਨਾ, ਆਦੇ ਹੁੰਦੇ ਭੈਣ ਦੇ ਅੱਖ ਨੂੰ ਰੰਗ ਹੈ ਇਹ ਕਾਲਾ, ਤੇ ਜਦੋਂ ਨਰਮਾ ਚੁੱਕ ਕੇ ਫ੍ਰੀ ਹੋ ਗਏ ਫੇਰ ਫੇਰ ਉਹ ਜਿਹੇ ਹੋ ਜਾਂਗੇ ਹਨਾ। ਤੇ ਬਾਕੀ ਆਦੇ ਹੁੰਦੇ ਆ ਜੇ ਜੇ ਚਿੱਟਾ ਸਿਉਣਾ ਲਿਆਉਣਾ ਘਰੇ ਹਨਾ, ਤਾਂ ਆਪ ਨੂੰ ਵੀ ਕਾਲਾ ਹੋਣਾ ਪੈਂਦਾ, ਉਹ ਗੱਲ ਹੈ। ਸਾਡੇ ਨਾ ਇੱਧਰ ਹਰਿਆਣੇ ਦੇ ਵਿੱਚ ਤੇ ਗੁਜਰਾਤ ਦੇ ਵਿੱਚ ਜ਼ਿਆਦੇ ਜਾਂ ਇਹਨੂੰ ਆਦੇ ਹੁੰਦੇ ਆ ਵਾਈਟ ਗੋਲਡ ਆਦੇ ਆ ਨਰਮੇ ਨੂੰ, ਵਾਈਟ ਗੋਲਡ ਵੱਜਦਾ ਇਹ। ਤੇ ਮਿਹਨਤ ਹਰੇਕ ਕੰਮ 'ਚ ਲੱਗਦੀ ਹੈ ਜੀ ਹਨਾ। ਚਲੋ।
ਆਦੇ ਹੁੰਦੇ ਹੈਗੇ ਰੰਗ ਰੁੰਗ ਤਾਂ ਹੁਣ ਹੁਣ ਆਦੇ ਆਖਣ ਮੈਂ ਹਾਸਾ ਲੱਗੇ ਨਹੀਂ ਕਦੇ ਕਦੇ, ਹੁਣ ਕੀ ਵਿਆਹ ਕਰਾਉਣਾ ਗਾ, ਜਿਹੇ ਜੇ ਇੱਥੇ ਹੈਗੇ ਠੀਕ ਆ, ਵਧੀਆ। ਬਾਕੀ ਪਿੰਡਾਂ ਵਾਲਿਆਂ ਦੇ ਰੰਗ ਸਾਵਲੇ ਹੀ ਸੋਹਣੇ ਲੱਗਦੇ ਆ ਹਨਾ। ਜ਼ਿਆਦੇ ਚਿੱਟਾ ਹੁੰਦਾ ਅਗਲਾ ਜਿਹੜਾ, ਉਹਨੂੰ ਅਗਲਾ ਊਂ ਆਖ ਦਿੰਦਾ ਵੀ ਕੰਮ ਧੰਦਾ ਨਹੀਂ ਕਰਦੀ ਹੋਣੀ, ਵਿਹਲੀ ਰਹਿੰਦੀ ਹੋਊਗੀ ਹਨਾ। ਤੇ ਚਲੋ ਰੰਗ ਰੁੰਗ ਤਾਂ ਆਪੇ ਸੈੱਟ ਹੁੰਦਾ ਫਿਰੂਗਾ। ਬਸ ਜੀ ਆਪਾਂ ਵੀ ਭਾਂਡੇ ਭੁੰਡੇ ਚੱਕਦੇ ਹਾਂ। ਤੇ ਬਾਹਲਾ ਫਰਕ ਪੈ, ਇਹ ਧੁੱਪ ਬਹੁਤ ਜ਼ਿਆਦਾ ਸੀ ਜਿੰਨੇ ਹੁਣ ਦੋ ਦਿਨ ਲਾਏ, ਤਿੰਨ ਦਿਨ ਲਾਤੇ, ਤਿੰਨੇ ਦਿਨ ਵੀ ਪਹਿਲੇ ਦਿਨ ਤਾਂ ਠੀਕ ਸੀ, ਪਹਿਲੇ ਦਿਨ ਆਪ ਨੂੰ ਐਂ ਜੇ ਲੱਗੇ ਗਿਆ ਵੀ ਹੈ ਗਰਮੀ ਹੈ ਗਰਮੀ ਹੈ ਨਾ, ਕਿਉਂ ਪਹਿਲਾ ਦਿਨ ਸੀ। ਦੂਜੇ ਦਿਨ ਲੱਗੇ ਮਾੜਾ ਜਿਹਾ ਸਹੀ ਹੋਏ, ਦੂਜੇ ਦਿਨ ਫੇਰ ਉਹੀ ਹਾਲ, ਤੇ ਦੂਜੇ ਦਿਨ ਫੁੱਲ ਗਰਮੀ। ਅੱਜ ਬਹੁਤ ਜ਼ਿਆਦਾ ਗਰਮੀ ਸੀ। ਬਸ ਇੰਨਾ ਵੀ ਚਲੋ ਅੱਜ ਸਾਢੇ ਬਾਰਾਂ ਵਜੇ ਦੇ ਨਾਲ ਘਰੇ ਆ ਗਏ ਇੱਥੋਂ ਨਿਮੇੜ ਕੇ ਬਸ ਘਰ ਕੋਲੋਂ। ਬਸ ਥੋੜ੍ਹੀ ਜਿਹਾ ਦੋ ਕੁ ਕਿਆਰੇ ਗਾਂਹ ਗਏ, ਤੇ ਉਹ ਸਵੇਰੇ ਇੱਕ ਕਿਆਰਾ ਸਵੇਰੇ ਤੇ ਇੱਕ ਕਿਆਰਾ ਪਰਸੋਂ, ਬਸ ਦੋ ਦਿਨਾਂ ਦੀ ਖੇਡ ਹੋਰ ਹੈ। ਬਸ ਫਿਰ ਘਰੇ ਹੀ ਹੈ। ਫਿਰ ਜਦੋਂ ਸਾਰਾ ਚਿੱਟਾ ਹੋ ਗਿਆ ਵਧੀਆ, ਤੇ ਫਿਰ ਆਪਾਂ ਦੁਬਾਰੇ ਚਾਦਰ ਵਾਂਗੂ ਚਿੱਟਾ ਹੋ ਗਿਆ, ਫਿਰ ਕੇਰਾਂ ਚੁੱਕ ਕੇ ਨਿਮੇੜ ਦਾਂਗੇ। ਤੇ ਬਸ ਫਿਰ ਫਿਰ ਛਟੀਆਂ ਪੱਟ ਕੇ ਆਪਦੀ ਗੇਤੀ ਕਣਕ ਬੀਜ ਲੈਣਗੇ। ਚਲੋ ਜੀ ਆਪਾਂ ਚੱਕੀਏ ਭਾਂਡੇ, ਮੈਂ ਇਕੱਠੇ ਕਰ ਰੱਖੇ ਆ ਭਾਂਡੇ, ਚੱਕ ਕੇ ਫਿਰ ਲਸਣ ਗੰਢਾ ਛਿੱਲ ਕੇ ਤੇ ਲਾ ਤੜਕਾ ਮੈਂ ਬਾਅਦ 'ਚ ਹੀ ਲਾਉਂਗੀ ਜੀ। ਤੇ ਕੇਰਾਂ ਊਂ ਹੀ ਧਰ ਦੂੰਗੀ ਮੂੰਗੀ ਉਹਦੇ ਬਾਅਦ ਵੀ ਦੂਜੀ ਹਰੀ ਮੂੰਗੀ ਨੂੰ ਬਾਅਦ 'ਚ ਤੜਕਾ ਲਾਇਆ ਸੀ, ਬਹੁਤ ਸਵਾਦ ਬਣੀ ਸੀ। ਐਵੇਂ ਹੀ ਕਰੂੰਗੀ ਹੁਣ ਮੈਂ, ਬਾਅਦ 'ਚ ਲਾ ਦੂੰਗੀ ਤੜਕਾ, ਕੇਰਾਂ ਊਂ ਧਰ ਦੂੰਗੀ ਤੇ ਕਿਉਂਕਿ ਛੇਤੀ ਬਣ ਜੂਗੀ। ਹੁਣ ਊਂ ਧਰ ਦੂੰਗੀ ਤੇ ਉਹਦੇ ਬਣਦੇ ਕਰਦੇ ਤੜਕਾ ਤੁੜਕਾ ਚੀਰ ਕੇ ਤੇ ਰਗੜ ਕੇ ਬਾਅਦ ਚ ਲਾ ਦਾਂਗੇ। ਫੁਣਸੀਆਂ ਨਿਕਲੀਆਂ ਨੇ ਜੀ ਗਰਮੀ ਦੇ ਨਾਲ ਬਹੁਤ ਜ਼ਿਆਦਾ, ਆਏਂ ਨਿਕਲੀਆਂ ਨੇ, ਇੱਥੇ ਨਿਕਲ ਗਈਆਂ, ਆਹ ਦੋ ਚਾਰ ਇੱਧਰ ਨਿਕਲੀਆਂ, ਬਸ ਆਹੀ ਨਿਕਲੀ ਜਾਂਦੀਆਂ। ਚਲੋ ਜੀ ਮਾਂਜੀਏ ਦਾ ਉਹਦਾ ਭਾਂਡੇ, ਭਾਂਡੇ ਮਾਂਜ ਕੇ ਕਰਦੇ ਹਾਂ ਦਾਲ ਸਬਜ਼ੀ ਦਾ। ਜਸ਼ਨ ਆਪਣਾ ਘਰੇ ਹੀ ਸੀ, ਹੁਣ ਵੀਡੀਓ ਬਣਾ ਕੇ ਥੋੜ੍ਹੀ ਜਿਹੀ ਮੇਰੀ ਕੱਪੜੇ ਕੁੱਪੜੇ ਤਾਂ ਲਾਏ। ਹੁਣ ਕਹਿੰਦਾ ਮੰਮੀ ਮੈਂ ਪ੍ਰੀਤ ਕੋਲ ਜਾਣਾ ਮਾੜਾ ਜਿਹਾ ਮਾੜਾ ਜਿਹਾ ਉਹਦੇ ਦੋ ਤਿੰਨ ਪਰਸ਼ਨਾਂ ਦੇ ਜਿਹੜੇ ਵੀ ਇੱਕ ਦੋ ਤਿੰਨ ਪਰਸ਼ਨਾਂ ਦੇ ਨਹੀਂ, ਦੋ ਤਿੰਨ ਲੈਸਨ ਆ ਜਿਹੜੇ ਪੰਜਾਬੀ ਦੇ ਇਹਦਾ ਪਾਠ ਹੈ ਜਿਹੜੇ, ਉਹਨਾਂ ਦੇ ਮੇਰੇ ਟਿੱਕ ਨਹੀਂ ਲੱਗੇ ਪਰਸ਼ਨਾਂ 'ਤੇ, ਤੇ ਮੈਂ ਟਿੱਕ ਲਵਾ ਕੇ ਲਿਆਉਣਾ। ਮੈਂ ਕਿਹਾ ਜਾ ਵੜਾ। ਤੇ ਚਲੋ ਆਪਾਂ ਚੱਕ ਲਈਏ ਜੀ ਭਾਂਡੇ। ਤੇ ਗਰਮੀ ਹਜੇ ਵੀ ਬਹੁਤ ਆ, ਪੂਰਾ ਦਹਿਮ ਹੈ, ਹੁਮਸ ਜਿਹੀ ਹੋਈ ਪਈ ਹੈ ਕੁਛ ਆਪਦੇ ਉੱਤੇ ਪਸੀਨਾ, ਬਸ ਨਹਾਤੇ ਹੀ ਨਹੀਂ ਜੀ, ਆਉਣ ਸਾਰ ਡਿੱਗ ਪਏ ਬਸ। ਤੇ ਬਸ ਘੋਲ ਜੀ ਕਰ ਲਈ ਹਨਾ ਨਹਾਉਣ ਦੀ, ਨਹਾ ਲੈਂਦੇ ਤਾਂ ਵਧੀਆ ਹੌਲੇ ਜਿਹੇ ਹੋ ਜਾਂਦੇ, ਪਸੀਨਾ ਲਹਿ ਜਾਂਦਾ ਹਨਾ, ਕੱਪੜੇ ਇੰਨੇ ਪਸੀਨੇ ਵਾਲੇ ਸੀ, ਬਸ ਘੋਲ ਹੋ ਗਈ ਜੀ, ਕੋਈ ਵੀ ਨਹੀਂ ਨਹਾਤਾ, ਨਾ ਮੰਮੀ ਨਾ ਮੈਂ ਨਾ ਜਸ਼ਨ ਦੇ ਡੈਡੀ। ਚਲੋ ਜੀ ਆਪਾਂ ਭਾਂਡੇ ਚੱਕ ਦਈਏ, ਫੇਰ ਆਪਾਂ ਮਿਲਦੇ ਹਾਂ। ਲਓ ਜੀ ਆਪਾਂ ਧਰਨ ਲੱਗ ਗਏ ਦਾਲ, ਤੇ ਕੇਰਾ ਪਾਣੀ ਪਾ ਕੇ ਲੂਣ ਮਿਰਚ ਪਾ ਕੇ ਥੋੜ੍ਹਾ ਜਿਹਾ ਵਿੱਚ ਘਿਓ ਸੁੱਟ ਕੇ ਤੇ ਸੀਟੀਆਂ ਲਵਾਵਾਂਗੇ। ਤੇ ਮਸਾਲਾ ਆਪਾਂ ਹੁਣ ਕੁੱਟ ਲੈਣੀ ਆ ਮੈਂ ਕੋਲੇ ਬਹਿ ਕੇ, ਲਸਣ ਗੰਢਾ ਛਿੱਲ ਲਿਆ ਸੀ, ਫਿਰ ਤੜਕਾ ਲਾ ਦਾਂਗੇ ਬਾਅਦ ਚ ਬਾਟੀ ਦੇ ਵਿੱਚ। ਪਹਿਲਾਂ ਭਿਉਂ ਕੇ ਰੱਖਤੀ ਸੀ ਜੀ ਮੂੰਗੀ, ਉਦੋਂ ਮੈਂ ਭਾਂਡਿਆਂ ਜਦੋਂ ਭਾਂਡੇ ਮਾਂਜਣ ਤੋਂ ਪਹਿਲਾਂ ਜੀ, ਤੇ ਪੋਲੀ ਨਰਮ ਜਿਹੀ ਹੋ ਗਈ, ਵਧੀਆ ਛੇਤੀ ਬਣ ਜੂਗੀ ਹੁਣ। ਲਓ ਜੀ ਆਪਾਂ ਰਗੜ ਲਈਏ।
ਇਹ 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 ਰੁੜ ਗਿਆ, ਰੁੜ ਗਿਆ। ਬਸ ਇਹ ਲਸਣ ਗੰਢਾ ਛਿੱਲ ਲਿਆ ਸੀਗਾ, ਹੋਰ ਕੁਛ ਹੈ ਨਹੀਂ ਸੀ, ਨਾ ਟਮਾਟਰ ਨਾ ਮਿਰਚ। ਤੇ ਧੁੱਪ ਕੀ ਹੈ ਜੀ, ਬਾਹਲੀ ਖੱਟੀ ਧੁੱਪ ਹੈ। ਬਸ ਹੁਣ ਤਾਂ ਮੈਂ ਮੈਨੂੰ ਲੱਗਦਾ ਅੱਧੇ ਕਸੂ ਤੀਕਰ ਹੋਰ ਜ਼ਿਆਦਾ ਗਰਮੀ ਜਿਹੀ ਐਂ ਲੱਗੂਗੀ। ਬਾਕੀ ਹੁਣ ਪਹਿਲਾਂ ਵਰਗੀ ਠੰਡ ਨਹੀਂ ਰਹੀ, ਹੁਣ ਤਾਂ ਗਰਮੀ ਜ਼ਿਆਦਾ ਪੈਂਦੀ ਹੈ। ਅੱਗੇ ਸਿਆਲ ਹੁੰਦਾ ਸੀ, ਆਖ ਦਿੰਦੇ ਸਿਆਲ ਆ ਗਿਆ, ਹੁਣ ਤਾਂ ਕਿਹੜਾ ਸਿਆਲ ਹੈ। ਮਸਾਂ ਮੈਨੂੰ ਲੱਗਦਾ ਪੋਹ ਤੇ ਮਾਘ ਬਸ ਆਹ ਦੋ ਕੁ ਮਹੀਨੇ ਜਿਹੜੀ ਜ਼ਿਆਦਾ ਠੰਡ ਪੈਂਦੀ ਹੈ, ਪੋਹ ਦੇ ਮਹੀਨੇ ਤੇ ਪੈਂਦੀ ਹੈ ਧੁੰਦ ਜੀ, ਨਹੀਂ ਤਾਂ ਨਹੀਂ ਕਿਹੜੀ ਠੰਡਾਂ ਵਾਲਾ ਮੌਸਮ, ਗਰਮੀ ਵਾਲੀ ਹੈ ਜੀ ਬਸ। ਹੁਣ ਤਾਂ ਸਿਆਲ ਘੱਟ ਹੈ, ਗਰਮੀ ਜ਼ਿਆਦਾ ਹੈ। ਕੁਛ ਤਾਂ ਜੀ ਜਿਵੇਂ ਜਿਵੇਂ ਆਦੇ ਹੁੰਦੇ ਆਦੇ ਵੀ ਤਰੱਕੀ ਹੋਈ ਜਾਂਦੀ ਹੈ ਹਨਾ ਪਿੰਡਾਂ 'ਚ, ਸ਼ਹਿਰਾਂ 'ਚ, ਤੇ ਉਵੇਂ ਉਵੇਂ ਤੁਹਾਨੂੰ ਪਤਾ ਪ੍ਰਦੂਸ਼ਣ ਵੱਧਦਾ, ਫੈਕਟਰੀਆਂ ਲੱਗ ਗਈਆਂ ਹਨਾ, ਉਹ ਹੁੰਦਾ ਪ੍ਰਦੂਸ਼ਣ ਹੀ ਹੁੰਦਾ ਉਹ ਸਾਰਾ, ਤਾਂ ਕਰਕੇ ਗਰਮੀ ਜ਼ਿਆਦਾ ਹੈ। ਬਾਕੀ ਅੱਗੇ ਮੰਮੀ ਦੇ ਆਖਣ ਨੂੰ ਆਦੀ ਅੱਗੇ ਕੱਚੇ ਘਰ ਹੁੰਦੇ ਸੀਗੇ, ਉਹ ਠੰਡੇ ਰਹਿੰਦੇ ਸੀ। ਹੁਣ ਆਦੀ ਕੱਚੇ ਘਰ ਹੈ ਨਹੀਂ, ਹੁਣ ਫਰਸ਼ਾਂ ਲੱਗ ਗਈਆਂ ਸਾਰੇ, ਕਿਉਂ ਚੌਂਤਰੇ ਹੁੰਦੇ ਆ ਹੁਣ ਜਿਹੜੇ, ਇੱਟਾਂ ਤਪਦੀਆਂ, ਕੱਚਾ ਥਾਂ ਹੁੰਦਾ ਤਾਂ ਠੰਡਾ ਹੁੰਦਾ ਸੀ। ਟੈਕਨੋਲੋਜੀ ਵਧੀ ਜਾਂਦੀ ਹੈ ਜੀ, ਤਾਂ ਗਰਮੀ ਵੀ ਵਧੀ ਜਾਂਦੀ ਹੈ। ਬਾਹਰ ਹੀ ਡਿੱਗੀ ਜਾਓਗੇ ਭਾਈ ਤੁਸੀਂ ਉਛਲ ਉਛਲ ਕੇ। ਗੰਢੇ ਨਾ ਐਤਕੀ ਜੀ ਇੱਕ ਤਾਂ ਊਂ ਕੌੜੇ ਆ ਗਏ, ਤੇ ਇੱਕ ਊਂ ਵੀ ਨਾ ਕਰੜੇ ਜਿਹੇ ਗੰਢੇ ਆ। ਉਹ ਆਖਦੇ ਹੁੰਦੇ ਜਿਹੜੇ ਗੰਢੇ ਜ਼ਿਆਦਾ ਕੌੜੇ ਹੋਣ ਤੇ ਐਂ ਕਰੜੇ ਨਾਲੇ ਤਾਂ ਖਰਾਬ ਨਹੀਂ ਹੁੰਦੇ ਉਹ ਛੇਤੀ, ਤੇ ਖਾਧੇ ਵੀ ਘੱਟ ਹੀ ਜਾਂਦੇ। ਆਪਣਾ ਜਸ਼ਨ ਗੰਢੇ ਖਾਂਦਾ ਡੇਲੀ ਹੱਥ ਨੇ, ਤੇ ਹੁਣ ਨੀ ਇੱਕ ਗੰਢਾ ਖਾਂਦਾ ਉਹ ਤੋਂ ਮਸਾਂ। ਮਾਰੀ ਤੇ ਇਹ ਬਾਹਵਾ ਮੱਥਾ ਮਾਰਦਾ ਸਾਡਾ ਕੁੱਕਰ, ਫੇਰ ਜਾ ਕੇ ਸੀਟੀ ਲਾਉਂਦਾ। ਇਹਦੀ ਇੱਕ ਭਾਫ ਜਿਹੀ ਨਿਕਲਣ ਲੱਗ ਜਾਂਦੀ ਹੈ। ਬਾਹਲਾ ਚਿਰ ਪੁਰਾਣਾ ਹੋ ਗਿਆ, ਤੇਰਾਂ ਤੇਰਾਂ ਸਾਲ ਹੋ ਗਏ ਇਹਨੂੰ ਕੁੱਕਰ ਨੂੰ। ਜਦੋਂ ਥੋੜੀ ਜਿਹੀ ਕੋਰ ਜਿਹੀ ਕਰ ਦਿੰਦੇ ਆ ਨਾ, ਫਿਰ ਸੀਟੀ ਲਾਉਂਦਾ ਇਹ ਆਪਣੇ ਆਪ ਹੀ। ਹੁਣ ਲਾਊਗਾ ਉਹਦੇ ਚੱਲ ਡੈਡੀ ਜੀ ਉਹਦਾ ਨਹੀਂ ਛੱਡਦੇ ਕੁੜਤੇ ਵੀ ਦਾ। ਤੇ ਮੈਂ ਕਿਹਾ ਜਿੱਥੋਂ ਜਿੱਥੋਂ ਪਾਦੇ ਉੱਧਰ ਆ, ਉਹਦੇ ਤੋਂ ਉੱਪਰ ਲਾਉਣੀ ਆ, ਆਖ ਦਿੰਦਾ ਜਾਨ ਸੌਖੀ ਆ ਇਹਦੇ 'ਚ। ਤੇ ਮੈਂ ਕਿਹਾ ਚੱਲ ਸਬਜ਼ੀ ਦੀ ਸੀਟੀ ਲਾਈ ਲੱਗੀ ਜਾਊਗੀ ਤੇ ਤੋਪੇ ਲਾ ਦਿੰਦੀ ਆ ਉਹਦਾ ਮੈਂ। ਹੁਣ ਉਹੀ ਪਾਉਣਗੇ ਨਾ ਕੇ, ਕਿਉਂਕਿ ਜੀ ਟੀ ਸ਼ਰਟ ਹੈਗੀ ਆ ਇੱਕ, ਤੁਹਾਨੂੰ ਪਤਾ ਨਰਮੇ 'ਚ ਲੋਟ ਨਹੀਂ ਆਉਂਦੀ, ਅੱਧੀਆਂ ਬਾਹਾਂ ਵਾਲੀ, ਮੱਲੋ ਮੱਲੀ ਸਿੱਕਰੀਆਂ ਬਾਹਾਂ ਛਿੱਲ ਦਿੰਦਾ। ਤੇ ਉਹੀ ਪਾਉਣਗੇ ਕੁੜਤਾ ਪਜਾਮਾ, ਪੂਰੀਆਂ ਨਾ ਉਹਦੀਆਂ ਬਾਹਾਂ, ਮਸ਼ੀਨ।
ਕੱਢ ਕੇ ਮੈਂ ਲਾਉਣੀ ਆ ਟੋਪੀ, ਗੀਜੇ ਜਿਹੇ ਉਧੜੇ ਆ ਉਹਦੇ ਦੋਨੇ। ਚਲੋ ਜੀ, ਹੁਣ ਤੜਕਾ ਲਾ ਦਾਂਗੇ ਜਦੋਂ ਬਣ ਗਈ ਦਾਲ। ਲਓ ਜੀ, ਦੇਖੀਏ ਆਪਾਂ ਦਾਲ ਲਾਈ ਸੀ ਹੁਣੇ ਕਿਵੇਂ ਕੁਛ ਆ। ਲਓ ਜੀ, ਐਵੇਂ ਬਣ ਗਈ, ਥੋੜੀ ਜਿਹੀ ਪਤਲੀ ਆ। ਤੇ ਤੜਕਾ ਆਪਾਂ ਭੁੰਨ ਲਿਆ। ਬਸ ਹੁਣ ਨਾ ਮੈਂ ਧਾਰਾਂ ਕੰਨੀ ਹੁੰਦੀ ਕਿਰਾ ਦਾ ਇਹਦਾ ਢੱਕਣ ਲਾ ਕੇ ਰੱਖ ਜਾਣੀ। ਜੇ ਤਾਂ ਹੋ ਗਈ ਸੈੱਟ, ਫੇਰ ਤਾਂ ਨਹੀਂ ਆਪਾਂ ਇਹਨੂੰ ਉਹ ਕਰਦੇ, ਸੇਕ ਲਗਾਉਂਦੇ, ਦੁਬਾਰੇ ਨਹੀਂ ਧਰਦੇ ਸੇਕ ਤੇ, ਕਿਉਂਕਿ ਇਹ ਠਰ ਜਿਵੇਂ ਜਿਵੇਂ ਠੰਡੀ ਹੁੰਦੀ ਹੈ ਨਾ, ਉਵੇਂ ਉਵੇਂ ਇਹ ਗਾੜੀ ਹੋ ਜਾਂਦੀ ਹੈ। ਤੇ ਲਓ ਜੀ, ਤੜਕਾ ਛੜਕਾ ਲਾ ਕੇ ਹੁਣ ਆਪਾਂ ਕੇਰਾਂ ਨਾ ਵਿਰਲਾ ਦੇ ਕੇ ਧਰ ਜਾਂਦੇ ਇਹਨੂੰ, ਤੇ ਫਿਰ ਧਾਰਾਂ ਕੱਢਣੀਆਂ। ਕੇਰਾਂ ਤਾਂ ਮੈਂ ਦੁੱਧ ਕੱਢਦੀ ਹਾਂ ਦਿਨ ਵਾਲਾ ਜਿਹੜਾ, ਉਹ ਧਰ ਜਾਂਦੀ ਹਾਂ ਚੁੱਲ੍ਹੇ ਤੇ। ਲਓ ਜੀ, ਆਪਾਂ ਲਾ ਦਾਂਗੇ ਕਰੀਮ। ਇਹੀ ਕਰੀਮ ਆਪਾਂ ਜਦੋਂ ਦੁੱਧ ਜਮਾਉਣ ਜਮਾਉਣੇ ਆਥਣੇ ਥੋੜ੍ਹਾ ਜਦੋਂ ਕੋਸਾ ਆਇਆ ਹੁੰਦਾ ਦੁੱਧ, ਉਦੋਂ ਮੈਂ ਪਾ ਦਿੰਦੀ ਹੁੰਦੀ ਹਾਂ ਵਿੱਚ, ਵਧੀਆ ਘਿਓ ਆ ਜਾਂਦਾ। ਆਪਾਂ ਦੁੱਧ ਗਰਮ ਨਹੀਂ ਕਰਦੇ ਜੀ। ਗਰਮ ਦੁੱਧ ਦੀ ਨਾ ਆਪ ਨੂੰ ਵਹਿਮ ਜਿਹਾ ਰਹਿੰਦਾ ਵੀ ਐਂ ਲੱਗਦਾ ਵੀ ਚਾਹ ਨਹੀਂ ਸਵਾਦ ਬਣਦੀ, ਵੀ ਦੁੱਧ ਪਤਲਾ ਹੋ ਜਾਂਦਾ ਗਰਮ ਕਰੇ ਤੋਂ, ਤੇ ਤਾਂ ਕਰਕੇ ਆਪਾਂ ਗਰਮ ਨਹੀਂ ਕਰਦੇ। ਆਪਾਂ ਤਾਂ ਗਰਮੀ ਵਿੱਚ ਵੀ ਐਵੇਂ ਹੀ ਰੱਖਦੇ ਹਾਂ ਦੁੱਧ ਕੱਚਾ ਹੀ ਫਰਿੱਜ ਦੇ ਵਿੱਚ, ਤੇ ਕੋਈ ਕਦੇ ਨਹੀਂ ਖਰਾਬ ਹੋਇਆ, ਅੱਜ ਤੱਕ ਤਾਂ ਕਦੇ ਖਰਾਬ ਹੋਇਆ ਨਹੀਂਗਾ। ਬਸ ਹੁਣ ਗਰਮ ਕਰਕੇ ਐਂ ਪਾ ਦਾਂਗੇ ਆਪਾਂ ਇਹਦੇ 'ਚ, ਰਿੜਕਣੀ 'ਚ। ਚਲੋ ਜੀ, ਹੁਣ ਆਪਾਂ ਧਾਰਾਂ ਕੰਨੀ ਹੁੰਦੇ ਆ। ਇਹ ਮਾੜੀ ਮਾੜੀ ਅੱਗ ਤੇ ਹੋ ਜੂਗਾ ਗਰਮ, ਤੇ ਆਪਾਂ ਮਲਾਈ ਹੈ ਜਿਹੜੀ। ਲਓ ਜੀ, ਆਪਾਂ ਲੱਗ ਗਏ ਧਾਰਾਂ ਕੱਢਣ, ਤੇ ਮੰਮੀ ਨੇ ਇੱਕ ਝੋਟੀ ਦੀ ਕੱਢ ਲਈ, ਇੱਕ ਰਹਿ ਗਈ। ਹੁਣ ਫਿਰ ਪੱਖਾ ਚਲਾਇਆ, ਥੋੜੀ ਜਿਹੀ ਉਹ ਆ ਗਈ ਜਾਨ ਜੀ ਸੌਖੀ ਹੋਈ ਆ। ਪੱਖੇ ਦੀ ਆਪਣੇ ਦੀ ਸਪੀਡ ਬਹੁਤ ਹੈਗੀ।
ਉਹ ਹਿੱਲਣ ਲੱਗ ਗਿਆ ਸੀਗਾ ਜਿਹੜਾ ਇਹਦਾ ਕਵਰ ਜਿਹਾ ਉੱਤੇ ਉਹ ਪੈ ਰਾੜਾਂ ਜਿਹੀਆਂ ਨੀ, ਉਹ ਆਏ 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 ਹੋਣ ਲੱਗ ਗਿਆ।
ਹਾਂ, ਨਟ ਖੁੱਲਦਾ ਹੋਊਗਾ ਨਾ।
ਸ਼ਾਇਦ ਤੱਕ।
ਲੋ ਜੀ, ਬਸ ਦੁੱਧ ਧਾਰਾਂ ਕੱਢ ਕੇ, ਦੁੱਧ ਬਾਹਰ ਸਾਂਭ ਕੇ ਫੇਰ ਗੁੰਨਾਂਗੇ ਆਟਾ। ਤੇ ਮੈਨੂੰ ਰੋਟੀ ਪਕਾਉਂਦੇ ਕਰਦੇ ਵੀ ਸਾਢੇ ਸੱਤ ਹੋ ਜਾਂਦੇ, ਸਾਢੇ ਸੱਤ ਮੈਂ ਰੋਟੀ ਪਕਾ ਕੇ ਹਟਦੀ ਹਾਂ। ਫੇਰ ਅੱਠ ਵਜੇ ਤੇ ਮੈਂ ਨਹਾ ਨੂਹ ਕੇ ਫੇਰ ਰੋਟੀ ਰੂਟੀ ਪਕਾ ਕੇ ਤੇ ਅੱਠ ਸਵਾ ਅੱਠ ਵੇਲੇ ਹੋ ਜਾਂਦੇ ਕਿ ਨਹੀਂ ਜਸ਼ਨ?
ਹੂੰ।
ਕਿੰਨੇ ਕਿੰਨੇ ਲੈਸਨ ਯਾਦ ਕਰ ਲਏ?
ਸਾਰੇ।
ਸਾਰੇ ਕਿੰਨੇ ਲੈਸਨ?
ਅੱਠ ਨੌ।
ਨੌ। ਪ੍ਰਸ਼ਨ ਉੱਤਰ ਤੇ ਸ਼ਬਦ ਅਰਥ, ਮੁਹਾਵਰੇ ਸਾਰੇ ਕਰ ਲਏ? ਇੰਨਾ ਕੰਮ ਕਿੱਥੇ ਕਰ ਲਿਆ ਕੱਪੀਆ? ਕਿੰਨਾ ਕੁ ਰਹਿੰਦਾ?
ਕੁਐਸਚਨ ਆਨਸਰ ਕਰ ਲਏ, ਸ਼ਬਦ ਅਰਥ ਕਰ ਲਏ, ਵਾਕ ਕਰ ਲਏ।
ਉਹ ਰਹਿ ਗਏ ਦੂਜੇ।
ਵਿਆਕਰਨ ਆ ਗਈ।
ਕਿਆ ਕਰਨ ਰੇ ਉਹਨਾਂ ਵਾਲਾ ਫਿਰ ਕਰ ਲਿਆ। ਲਓ ਜੀ, ਆਪਾਂ ਗੁੰਨਣ ਲੱਗ ਗਏ ਆਟਾ ਤੇ ਦੁੱਧ ਬਾਅਦ ਡੈਡੀ ਲੈ ਗਏ ਡੈਰੀ 'ਚ ਪਾਉਣ ਵਾਸਤੇ, ਤੇ ਜਸ਼ਨ ਆਪਣਾ ਜਾਂਦਾ ਹੁਣ ਨਹਾਉਣ। ਇਹਦੇ ਡੈਡੀ ਨਹਾ ਆਇਆ ਤੇ ਮੰਮੀ ਲੱਗ ਗਏ ਪਸ਼ੂਆਂ ਨੂੰ ਪਾਣੀ ਪਿਆਉਣ, ਤੇ ਮੈਂ ਲੱਗ ਗਈ ਆਟਾ ਗੁੰਨਣ। ਤੇ ਜਿਹੜਾ ਦੁੱਧ ਆ ਬਸ ਕੋਲੇ ਬਹਿ ਕੇ ਨਾਲੇ ਤਾਂ ਰਿਟਣੀ 'ਚ ਪਾ ਦੂੰਗੀ, ਨਾਲੇ ਮਿੱਠਾ ਮੁੱਠਾ ਪਾ ਕੇ ਕੜੀ ਜਾਊਗਾ, ਨਾਲੇ ਮੈਂ ਕੋਲੇ ਬਹਿ ਕੇ ਗੁੰਨੂ ਆਟਾ। ਦੋ ਦੋ ਕੰਮ ਕਰਦੇ ਆ ਆਪਾਂ। ਤੇ ਜਸ਼ਨ ਹੁਣ ਨਹਾ ਨੂਹ ਕੇ ਜੀ ਪੜੂਗਾ ਆਪਦਾ, ਜਿਹੜਾ ਜਿੰਨਾ ਚਿਰ ਦੀਂਦਾ ਉਹਨਾਂ ਚਿਰ ਲਾਊਗਾ ਬਾਹਰ ਘੰਟਾ, ਮੁੜ ਕੇ ਫੇਰ ਤੜਕੇ ਉੱਠ ਕੇ ਸੁਨੇਹਾ ਲੱਗ ਜਾਂਦਾ। ਮੈਨੂੰ ਰਾਤ ਨੂੰ ਆਖ ਕੇ ਪਊਗਾ, ਮੰਮੀ ਮੈਨੂੰ ਚਾਰ ਵਜੇ ਉਠਾ ਦੇ। ਹੈਂ ਜਸ਼ਨ? ਤੇ ਉੱਠ ਵੀ ਖੜਦਾ ਹੀ ਜਦੋਂ ਮੈਂ ਉੱਠਦੀ ਆ ਚਾਹ ਕਰਨ, ਜਦੋਂ ਮੈਂ ਉੱਠਦੀ ਆ ਨਾਲ ਹੀ ਉੱਠ ਖੜਦਾ ਮੇਰੇ।
ਹੂੰ।
ਜਦੋਂ ਭਾਂਡਿਆਂ ਜਿਹਾਂ ਦਾ ਖੜਕਾ ਹੁੰਦਾ ਨਾ, ਉਹਦੀ ਉੱਠ ਖੜਦਾ। ਅੱਜ ਤਾਂ ਮੈਥੋਂ ਵੀ ਪਹਿਲਾਂ ਉੱਠਿਆ ਸੀ।
ਆਪੇ ਜਾਗ ਆ ਜਾਂਦੀ ਹੈ।
ਫਿਕਰ ਨਾ, ਇੰਨਾ ਨਾ ਫਿਕਰ ਕਰਿਆ ਕਰ, ਟੈਨਸ਼ਨ ਹੋ ਜਾਂਦੀ ਜਵਾਕ ਇੰਨਾ ਪੜ੍ਹਾਈ ਦਾ। ਪੜ੍ਹਨਾ ਵੀ ਜ਼ਰੂਰੀ ਹੈ ਪਰ ਬਾਹਲਾ ਵੀ ਨਾ ਫਿਕਰ ਕਰਿਆ ਕਰ। ਹਮ? ਅੱਜ ਤਾਂ ਜਸ਼ਨ ਨੇ ਆਪਣੇ ਨੇ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਚਲੋ ਜੀ, ਅੱਜ ਵਾਲੀ ਛੋਟੀ ਜਿਹੀ ਵੀਡੀਓ ਦਾ ਆਪਾਂ ਨਾ ਇੱਥੇ ਐਂਡ ਕਰਾਂਗੇ, ਕਿਉਂਕਿ ਹੁਣ ਦੌ ਦਾ ਦੁੱਧ ਸਾਂਭ ਕੇ ਬਸ ਫਿਰ ਤਾਂ ਮੇਰੀ ਭੱਜਾ ਦੌੜੀ ਰਹੂਗੀ। ਦੋ ਦੋ ਭਾਂਡੇ ਚੱਕੂ, ਦੁੱਧ ਵਾਲੇ ਬਾਲਟੀਆਂ ਬੁਲਟੀਆਂ ਪਈਆਂ ਹਜੇ। ਮੈਂ ਕਿਹਾ ਚੱਲ ਆਹ ਪਤੀਲੀ ਵਾਲਾ ਦੁੱਧ ਕੱਢ ਕੁੱਢ ਕੇ ਇਕੱਠੇ ਹੀ ਮਾਂਜ ਲਊ, ਤੇ ਬਸ ਫਿਰ ਮਾਂਜ ਕੇ ਮੈਂ ਰੋਟੀ ਲੱਗ ਜੂਗੀ। ਤੇ ਪੰਦਰਾਂ ਮਿੰਟਾਂ ਨੂੰ ਜਮਾਂ ਹਨੇਰਾ ਹੋ ਜਾਊਗਾ, ਪੰਦਰਾਂ ਕੁ ਮਿੰਟ ਚਾਨਣ ਰਹੂਗਾ ਬਸ, ਦਿਨ ਦਾ ਛਪਾ ਹੋ ਜਾਊਗਾ ਜਮਾਂ। ਟਿੱਕੀ ਛਿਪੀ ਗਈ ਬਸ, ਚਾਨਣ ਜਿਹਾ ਹੀ ਇਕੱਲਾ ਸੰਤਰੀ ਸੰਤਰੀ ਜਿਹਾ, ਸੂਰਜ ਵੀ ਛਿਪ ਗਿਆ। ਤੇ ਚਲੋ ਜੀ, ਇਸ ਦੇ ਨਾਲ ਵੀਡੀਓ the and ਕਰਦੇ ਹਾਂ। ਜਿਹੜੇ ਭੈਣ ਭਰਾਵਾਂ ਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਹਨਾ, ਤਾਂ ਲਾਈਕ ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਕਰਿਆ ਕਰੋ। ਜਿਹੜੇ ਨਵੇਂ ਆਉਂਦੇ ਹੁੰਦੇ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਤੇ ਮਿਲਾਂਗੇ ਜੀ ਕੱਲ ਨੂੰ ਆਪਾਂ ਕਿਸੇ ਨਵੇਂ ਬਲੌਗ ਦੇ ਨਾਲ। ਤੇ ਗਰਮੀ ਬਹੁਤ ਜ਼ਿਆਦਾ ਹੈ ਜੀ, ਸਾਰੇ ਜਣੇ ਧਿਆਨ ਰੱਖੋ ਆਪਦਾ। ਤੇ ਬਾਕੀ ਜੀ ਇਸੇ ਤਰ੍ਹਾਂ ਆਪਣੇ ਚੈਨਲ ਦੇ ਨਾਲ ਸਪੋਰਟ ਬਣਾਈ ਰੱਖੋ ਜੀ। ਵੀਡੀਓ ਨੂੰ ਫੁੱਲ ਵਾਚ ਕਰਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।